ਕਿਸਾਨਾਂ ਨੂੰ ਮੋਟਰਾਂ ਦੀ ਸਪਲਾਈ ਅੱਠ ਘੰਟੇ ਪੂਰੀ ਨਾ ਮਿਲਣ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਤੀਹ ਜੁਲਾਈ ਨੂੰ ਐਕਸੀਅਨ ਦਫ਼ਤਰ ਗੁਰਾਇਆ ਵਿਖੇ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਮੀਂਹ ਦੇ ਬਾਵਜੂਦ ਵੀ ਸਵੇਰੇ ਦਸ ਵਜੇ ਧਰਨਾ ਸ਼ੁਰੂ ਕਰ ਦਿੱਤਾ ਗਿਆ। ਇਸ ਮੌਕੇ ਕਿਸਾਨਾਂ ਨੇ ਦੱਸਿਆ ਕਿ ਤਕਰੀਬਨ ਦੋ ਘੰਟੇ ਬਿਜਲੀ ਦਫ਼ਤਰ ਅੰਦਰ ਹੀ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ ਅਤੇ ਬਾਰ-ਬਾਰ ਬੁਲਾਰਿਆਂ ਵੱਲੋਂ ਬਿਜਲੀ ਅਧਿਕਾਰੀਆਂ ਨੂੰ ਉਹਨਾਂ ਦੀ ਗੱਲ ਸੁਣਨ ਅਤੇ ਮੰਗ ਪੱਤਰ ਲੈਣ ਲਈ ਸੁਨੇਹੇ ਵੀ ਭੇਜੇ ਗਏ, ਪਰ ਦੋ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਨੂੰ ਨਹੀਂ ਆਇਆ, ਜਿਸ ਤੋਂ ਗੁੱਸਾਏ ਕਿਸਾਨਾਂ ਵੱਲੋਂ ਨੈਸ਼ਨਲ ਹਾਈਵੇ ਉੱਪਰ ਧਰਨਾ ਲਗਾ ਦਿੱਤਾ ਗਿਆ। ਇਸ ਦੌਰਾਨ ਐਕਸੀਅਨ ਗੁਰਾਇਆ ਖੁਦ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਤੇ ਹੈਂਡ ਫ੍ਰੀ ਕਰਕੇ ਪਟਿਆਲਾ ਦਫ਼ਤਰ ਵਿਖੇ ਗੱਲਬਾਤ ਕੀਤੀ ਤੇ ਧਰਨਾਕਾਰੀਆਂ ਨੂੰ ਦਫ਼ਤਰ ਵਿਖੇ ਬੁਲਾ ਕੇ ਧਰਨੇ ਨੂੰ ਸ਼ਾਂਤ ਕਰਵਾਇਆ। ਹੈਰਾਨੀ ਦੀ ਗੱਲ ਇਹ ਰਹੀ ਕਿ ਤਿੰਨ ਘੰਟੇ ਚੱਲੇ ਇਸ ਧਰਨੇ ਵਿੱਚ ਗੁਰਾਇਆ ਦਾ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪੁੱਜਾ ਤੇ ਜਦੋਂ ਲੰਮਾ ਜਾਮ ਲੱਗ ਗਿਆ ਤਾਂ ਉਸ ਸਮੇਂ ਪੁਲਿਸ ਮੁਲਾਜ਼ਮ ਮੌਕੇ ਤੇ ਪੁੱਜੇ, ਜਿਸ ਨਾਲ ਰਾਹਗੀਰਾਂ ਨੂੰ ਕਾਫੀ ਖੱਜਲ ਖੁਆਰ ਵੀ ਹੋਣਾ ਪਿਆ।
ਅੱਜ ਜਿਹੜਾ ਐਕਸੀਅਨ ਦਫ਼ਤਰ ਵਿਖੇ ਧਰਨਾ ਦਿੱਤਾ ਗਿਆ ਜੀ ਬਿਜਲੀ ਮੰਗਾਂ ਨੂੰ ਲੈ ਕੇ, ਕੀ ਸਾਰਾ ਪ੍ਰੋਗਰਾਮ ਸੀਗਾ ਤੇ ਕੀ ਕੀ ਅੱਜ ਹੋਇਆ ਜੀ?
ਇਹ ਇਲਾਕਾ ਭਰ ਦੇ ਜਿਹੜੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਦੀਆਂ ਮੰਨ ਲਓ ਅੱਠ ਘੰਟੇ ਜਿਹੜੀ ਮੋਟਰਾਂ ਦੀ ਆ ਬੱਤੀ, ਉਹਦਾ ਵੀ ਪ੍ਰੋਬਲਮ ਸੀਗੀ, ਤਾਂ ਜਿਹੜੀ ਚੌਵੀ ਘੰਟੇ ਵਾਲੀ ਘਰਾਂ ਦੀ ਆ ਉਹ ਵੀ ਪ੍ਰੋਬਲਮ ਸੀ। ਦੋਨਾਂ ਪ੍ਰੋਬਲਮ ਨੂੰ ਲੈ ਕੇ ਜਿਹੜਾ ਆ ਉਹ ਅੱਜ ਦਾ ਜਿਹੜਾ ਧਰਨਾ ਇੱਥੇ ਐਕਸੀਅਨ ਸਾਹਿਬ ਦੇ ਦਿੱਤਾ ਗਿਆ। ਇਹਦੇ ਨਾਲ ਨਾਲ ਜਿਹੜੀਆਂ ਹੋਰ ਮੰਨ ਲਓ ਸਬ ਡਿਵੀਜ਼ਨਾਂ ਦੇ ਉੱਤੇ ਸਾਡੀਆਂ ਮੁਸ਼ਕਲਾਂ ਆ, ਛੋਟੀਆਂ ਛੋਟੀਆਂ ਮੁਸ਼ਕਲਾਂ ਆ, ਉਹਨਾਂ ਮੁਸ਼ਕਲਾਂ ਨੂੰ ਵੀ ਜਿਹੜੀਆਂ ਆ ਉਹ ਇੱਥੇ ਐਸਸੀ ਸਾਹਿਬ ਨਾਲ ਜਿਹੜੀਆਂ ਐਕਸੀਅਨ ਸਾਹਿਬ ਨਾਲ ਸਾਂਝੀਆਂ ਕੀਤੀਆਂ। ਸਾਡੀ ਅੱਜ ਦੀ ਮਜਬੂਰੀ ਇਹ ਬਣੀ ਵੀ ਅਸੀਂ ਦਸ ਸਾਢੇ ਦਸ ਵਜੇ ਇੱਥੇ ਜਿਹੜਾ ਕਿਸਾਨ ਜਥੇਬੰਦੀਆਂ ਨੇ ਧਰਨਾ ਜਿਹੜਾ ਲਾ ਦਿੱਤਾ ਗਿਆ। ਧਰਨਾ ਲਾਉਣ ਤੋਂ ਬਾਅਦ ਐਕਸੀਅਨ ਸਾਹਿਬ ਜਿਹੜੇ ਆ ਇੱਥੋਂ ਚਲੇ ਗਏ। ਉਹ ਦੂਸਰੇ ਮੁਲਾਜ਼ਮਾਂ ਨਾਲ ਰਾਬਤਾ ਕਾਇਮ ਕਰਨ ਦੇ ਬਾਵਜੂਦ ਵੀ ਸਾਡੇ ਪੱਲੇ ਮੰਨ ਲਓ ਵੀ ਕੁਝ ਨਾ ਜਥੇਬੰਦੀਆਂ ਨੇ ਵੀ ਉਹਨੂੰ ਪਾਇਆ। ਤੇ ਜਦੋਂ ਫਿਰ ਜੀਟੀ ਰੋਡ ਤੇ ਗਏ ਤਾਂ ਫਿਰ ਸਾਨੂੰ ਅੱਧਾ ਘੰਟੇ ਲੱਗਾ ਜਦੋਂ ਐਕਸੀਅਨ ਸਾਹਿਬ ਜੀਟੀ ਰੋਡ ਦੇ ਉੱਤੇ ਆ ਗਏ ਆ। ਇਹ ਮੰਨ ਲਓ ਵੀ ਠੀਕ ਹੈ, ਜਿਹੜੇ ਸਾਡੇ ਪੁਰਾਣੇ ਸਿਆਣੇ ਬਜ਼ੁਰਗ ਗੱਲ ਕਹਿੰਦੇ ਸੀ ਵੀ ਓਨਾ ਚਿਰ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ। ਤੇ ਇਹ ਹੁਣ ਸਾਨੂੰ ਸਮਝਣ ਦੀ ਆਪਾਂ ਨੂੰ ਸਾਰਿਆਂ ਨੂੰ ਲੋੜ ਆ ਵੀ ਜਦੋਂ ਇੱਥੇ ਅਸੀਂ ਬੈਠੇ ਰਹੇ ਘੰਟਾ ਡੇਢ ਦੋ ਘੰਟੇ ਧਰਨਾ ਚਲਾਇਆ ਤੇ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਜਦੋਂ ਰੋਡ ਦੇ ਉੱਤੇ ਗਏ ਆ ਤੇ ਉਸ ਵੇਲੇ ਅੱਧੇ ਘੰਟੇ ਦੇ ਵਿੱਚ ਜਿਹੜਾ ਆ ਐਕਸੀਅਨ ਜਿਹੜਾ ਉਹ ਆ ਗਿਆ। ਚੰਗੀ ਗੱਲ ਹੋ ਗਈ, ਆ ਗਿਆ। ਤੇ ਹੁਣ ਉਹਨਾਂ ਬੈਠ ਕੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਆ ਇਲਾਕੇ ਭਰ ਦੀਆਂ ਉਹ ਸਾਂਝੀਆਂ ਕੀਤੀਆਂ ਆ। ਉਹਨਾਂ ਨੂੰ ਮੰਗ ਪੱਤਰ ਦਿੱਤਾ ਆਪਣੀਆਂ ਮੁਸ਼ਕਲਾਂ ਦਾ। ਕੁਝ ਮੁਸ਼ਕਲਾਂ ਉਹਨੇ ਕਿਹਾ ਵੀ ਮੈਂ ਦੋ ਚਾਰ ਦਿਨ ਦੇ ਵਿੱਚ ਵਿੱਚ ਜਿਹੜੀਆਂ ਆ ਉਹ ਜਿਹੜੀਆਂ ਤੁਹਾਡੀਆਂ ਜਿਹੜੀਆਂ ਹੋਣ ਵਾਲੀਆਂ ਛੇਤੀ ਹੱਲ ਕਰ ਦੇਣੀਆਂ, ਬਾਕੀ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ। ਉਹਦੇ ਲਈ ਆ ਜਿਹੜੀ ਪ੍ਰੋਬਲਮ ਸਾਡੀ ਮੇਨ ਅੱਜ ਦੀ ਸੀਗੀ ਕਿਸਾਨਾਂ ਨੂੰ ਅੱਠ ਘੰਟੇ ਬੱਤੀ ਵਾਲੀ, ਵੀ ਕਦੀ ਦੋ ਘੰਟੇ ਆ ਗਈ, ਕਦੀ ਘੰਟਾ ਚੱਲ ਗਈ, ਫਿਰ ਅੱਧਾ ਘੰਟਾ ਆ ਗਈ, ਫਿਰ ਚੱਲ ਗਈ। ਮੈਸੇਜ ਕੋਈ ਹੋਰ ਹੁੰਦਾ ਤੇ ਬੱਤੀ ਆਉਣ ਦਾ ਕੋਈ ਟਾਈਮ ਹੋਰ ਹੁੰਦਾ। ਉਹਨੇ ਫਿਰ ਪਟਿਆਲਾ ਆਪਣੇ ਮੰਨ ਲਓ ਉੱਥੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਮੈਂ ਰਿਟਨ ਦੇ ਵਿੱਚ ਦੇ ਕੇ ਕੱਲ੍ਹ ਤੋਂ ਜਿਹੜੀ ਆ ਤੁਹਾਡੀ ਬੱਤੀ ਸਪਲਾਈ ਆ ਉਹਦੇ ਵਿੱਚ ਜਿਹੜਾ ਸੁਧਾਰ ਹੋ ਜਾਊਗਾ। ਇਹ ਵਿਸ਼ਵਾਸਨ ਦੇ ਕੇ ਅੱਜ ਦਾ ਅਸੀਂ ਧਰਨਾ ਜਿਹੜਾ ਆਪਣਾ ਸਮਾਪਤ ਕੀਤਾ। ਧੰਨਵਾਦ।